ਆ ਵੀਡੀਓ ਗਲਤ ਡਬਲ ਮੀਨਿੰਗ ਵਾਲੀਆਂ, ਤੂੰ ਐਂ ਪਾਇਆ ਕਰ। ਤੇ ਯਕੀਨ ਮੰਨੋ ਸਾਥੀਓ, ਮੇਰੇ ਤੋਂ ਡਬਲ ਮੀਨਿੰਗ ਵਾਲੀ ਵੀਡੀਓ ਨਹੀਂ ਪੈਂਦੀ। ਮੈਨੂੰ ਇਹ ਹੁੰਦਾ ਵੀ ਯਾਰ ਮੇਰੀ ਵੀਡੀਓ ਦੇਖੀ ਆ ਜੇ ਪੰਜ ਬੰਦਿਆਂ ਨੇ ਵੀ, ਤਾਂ ਉਹ ਪੰਜ ਬੰਦੇ ਮੇਰੇ ਆੜੀ ਆ, ਉਹ ਪੰਜ ਬੰਦੇ ਮੇਰੇ ਸ਼ੁਭ ਚਿੰਤਕ ਆ, ਉਹ ਪੰਜ ਬੰਦੇ ਮੇਰੇ ਫੈਮਿਲੀ ਮੈਂਬਰ ਆ। ਤਾਂ ਜੇ ਯਾਰ ਮੈਂ ਗਲਤ ਵੀਡੀਓ ਪਾ ਦਿੱਤੀ ਤਾਂ ਇਹਨਾਂ ਪੰਜ ਬੰਦਿਆਂ 'ਤੇ ਮੇਰੀ ਇਸ ਵੀਡੀਓ ਦਾ ਕੀ ਪ੍ਰਭਾਵ ਪਊਗਾ, ਮੇਰੇ ਬਾਰੇ ਇਹ ਕੀ ਸੋਚਣਗੇ, ਇਹ ਕੀ ਕਹਿਣਗੇ ਵੀ ਯਾਰ ਮੰਗਲ ਮੱਤਾ ਇੱਕ ਥੀਏਟਰ ਵਾਲਾ, ਇੱਕ ਨਾਟਕ ਵਾਲਾ, ਸਟਰਗਲ ਵਾਲਾ ਬੰਦਾ ਤੇ ਅੱਜ ਆਪਦੇ ਆਪ ਨੂੰ ਵਾਇਰਲ ਕਰਨ ਮਾਰਾ ਗਲਤ ਵੀਡੀਓ ਬਣਾਉਣ ਲੱਗ ਗਿਆ। ਸੋ ਮੈਂ ਨਹੀਂ ਬਣਾਈਆਂ, ਬਣਾਈਆਂ ਕਿ ਮੇਰੇ ਤੋਂ ਬਣਦੀਆਂ ਹੀ ਨਹੀਂ ਯਾਰ। ਮੈਂ ਕੋਸ਼ਿਸ਼ ਵੀ ਕਰਕੇ ਦੇਖਾਂ, ਮੇਰੇ ਤੋਂ ਨਹੀਂ ਬਣਦੀਆਂ। ਮੈਂ ਮਾੜਾ ਮੋਟਾ ਆਪਣੇ ਉਸਤਾਦਾਂ ਦੀ ਝੜਕ ਤੋਂ ਸਿੱਖਿਆ, ਮੈਂ ਲਿਖ ਲੈਂਦਾ ਥੋੜ੍ਹਾ ਬਹੁਤ, ਅਤੇ ਪਰ ਮੇਰੇ ਤੋਂ ਡਬਲ ਮੀਨਿੰਗ ਤਾਂ ਲਿਖਿਆ ਹੀ ਨਹੀਂ ਜਾਂਦਾ। ਸੋ ਇਹ ਬਹੁਤ ਮਾੜੀ ਗੱਲ ਆ, ਇੱਦਾਂ ਨਹੀਂ ਵੀਡੀਓ ਬਣਾਉਣੀਆਂ ਚਾਹੀਦੀਆਂ। ਕੰਮ ਕਰੋ ਸਾਰੇ, ਡਟ ਕੇ ਮਿਹਨਤ ਤਾਂ ਕਰੋ ਯਾਰ। ਤੁਸੀਂ ਤਾਂ ਬਸ ਉਹ ਦੋ ਕੁ ਦਿਨ ਬਣਾ ਕੇ ਉਹ ਬੈਠੇ ਦਾ ਲੈਟਰਿੰਗ 'ਚ ਹੁੰਦੇ ਹੋ ਤੁਸੀਂ, ਉੱਥੇ ਵਾਇਰਲ, ਉੱਥੇ ਲਾਈਵ ਹੋ ਜਾਂਦੇ ਹੋ। ਉਹੋ ਜਿਹੇ ਫਿਰ ਮੇਰੇ ਤੋਂ ਗਾਲ ਨਿਕਲਦੀ ਸੀ, ਉਹੋ ਜਿਹੇ ਤੁਹਾਨੂੰ ਲਾਇਕ ਕਮੈਂਟ ਕਰਨ ਵਾਲੇ ਆ। ਕਮ ਸੇ ਕਮ ਯਾਰ ਦੇਖ ਤਾਂ ਲਓ ਵੀ ਆਪਾਂ ਬੈਠੇ ਕਿੱਥੇ ਹਾਂ, ਠੀਕ ਆ। ਨਹੀਂ ਦੇਖਣਾ ਝੋਨੇ 'ਚ ਤੁਸੀਂ ਹੁਣ ਦੇਖਿਆ ਹੋਣਾ ਬਹੁਤ ਵੀਰ ਸਾਡੀਆਂ ਮਾਤਾ ਭੈਣਾਂ ਵਿਚਾਰੀਆਂ ਉੱਥੇ ਨਾਲ ਤਾਂ ਪਾਂਤ ਲਾਈ ਜਾਂਦੀਆਂ ਅਤੇ ਉੱਥੇ ਵੀਡੀਓ ਬਣਾਈ ਜਾਂਦੀਆਂ। ਬਣਾਓ ਵੀਡੀਓ, ਤੁਹਾਡੀ ਜ਼ਿੰਦਗੀ ਹੈ, ਕੋਈ ਨਹੀਂ। ਪਰ ਹੁਣ ਜਦੋਂ ਮੂਹਰੋਂ ਪਤੰਦਰ ਟੱਕਰ ਗਏ, ਹੁਣ ਫਿਰ ਮਾਫੀਆਂ ਨਾ ਮੰਗੋ, ਹੁਣ ਹਿੱਕ 'ਚ ਵੱਜੋ, ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ। ਉਹ ਤਾਂ ਤੁਸੀਂ ਸਮਝ ਗਏ ਹੋ ਕਿਹਦੇ ਹਿੱਕ 'ਚ। ਹੁਣ ਜੇ ਬਣਾਉਣਾ ਪਾਡੀਆਂ ਮਾਰੀਆਂ ਨਾ ਵੀਡੀਓ ਦੇ ਵਿੱਚ, ਤਾਂ ਉਹ ਪਾਡੀਆਂ 'ਤੇ ਹੁਣ ਉਤਰੋ। ਸੋ ਮੈਂ ਦੁਬਾਰਾ ਵੀ ਕਹਿੰਦਾ, ਮੇਰੀ ਕਿਸੇ ਨਾਲ ਪਰਸਨਲੀ ਦੁਸ਼ਮਣੀ ਨਹੀਂ ਗੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਇੱਕ ਬੰਦਾ ਮਿਹਨਤ ਕਰਦਾ, ਇੱਕ ਬੰਦੇ ਨੂੰ 18 ਸਾਲ 20 ਸਾਲ ਹੋ ਗਏ, ਅਤੇ ਹੁਣ ਮੇਰੇ ਨਾਲ ਦੇ ਤਾਂ ਮੈਨੂੰ ਝੇਡਾਂ ਕਰਦੇ, ਯਾਰ ਫਲਾਨਾ ਬੰਦਾ ਤਾਂ ਯਾਰ ਇੰਸਟਾਗ੍ਰਾਮ ਤੋਂ ਵਾਇਰਲ ਹੋ ਗਿਆ, ਉਹ ਤਾਂ ਫਲਾਨੀ ਫਿਲਮ 'ਚ ਆ ਗਿਆ, ਢੌਂਕਾ ਬੰਦਾ ਫਲਾਨੀ ਫਿਲਮ 'ਚ ਆ ਗਿਆ, ਤੂੰ ਕਿਉਂ ਨਹੀਂ ਆਉਂਦਾ? ਮੈਂ ਕਿਉਂ ਨਹੀਂ ਆਉਂਦਾ? ਕਿ ਮੈਂ ਸੋਸ਼ਲ ਮੀਡੀਆ 'ਤੇ ਹੈ ਨਹੀਂ ਗਾ ਇੰਨਾ। ਮੈਂ ਸੋਸ਼ਲ ਮੀਡੀਆ 'ਤੇ ਹੋਊਂਗਾ ਤਾਂ ਮੇਰੀਆਂ ਵੀਡੀਓ ਸਿੰਪਲ ਹੀ ਆ, ਮੇਰੀਆਂ ਵੀਡੀਓ ਪਰਿਵਾਰਕ ਹੀ ਆ, ਮੇਰੀਆਂ ਵੀਡੀਓ ਡਬਲ ਮੀਨਿੰਗ ਵਾਲੀਆਂ ਨੇ। ਅਤੇ ਜਿਹੜੇ ਡਾਇਰੈਕਟਰ ਪ੍ਰੋਡਿਊਸਰ ਆ, ਉਹਨਾਂ ਨੂੰ ਆਹ ਚਿਹਰਾ ਜਿਹੜਾ ਇਹ ਉਹ ਚਾਹੀਦਾ ਜਿਨ੍ਹਾਂ ਨੂੰ ਲੋਕ ਜਾਣਦੇ ਹੋਣ, ਜਿਨ੍ਹਾਂ ਦੇ ਫੋਲੋਵਰ ਹੋਣ, ਤਾਂ ਕਿ ਉਹਨਾਂ ਦੀ ਫਿਲਮ ਰਿਲੀਜ਼ ਹੋਵੇ ਜਦੋਂ ਤਾਂ ਲੋਕ ਕਹਿਣ ਯਾਰ ਉਹ ਵੀ ਮੁੰਡਾ ਆਇਆ ਜਿਹੜਾ ਇੰਸਟਾਗ੍ਰਾਮ 'ਤੇ ਵਾਇਰਲ ਸੀਗਾ। ਇਹ ਚੀਜ਼ ਆ। ਸੋ ਮੈਂ ਇੱਦਾਂ ਦੀਆਂ ਵੀਡੀਓ ਬਣਾ ਕੇ ਨਹੀਂ ਵਾਇਰਲ ਹੋਣਾ ਚਾਹੁੰਦਾ। 18 ਸਾਲ ਹੋ ਗਏ, ਚਾਹੇ 18 ਸਾਲ ਹੋਰ ਲੱਗ ਜਾਣ, ਜਦੋਂ ਆਏ ਐਂ ਆਉਣਾ ਜਿਵੇਂ ਹੈਗੇ ਆ। ਜਿਹੜੇ ਜਿਹੜੇ ਬੰਦਿਆਂ ਨੇ ਆਪਣਾ ਲਾਈਵ ਨਾਟਕ ਦੇਖਿਆ, ਉਹ ਬੰਦੇ ਤਾਂ ਜਾਣਦੇ ਕਿ ਆਪਾਂ ਕਿੰਨੀ ਕੁ ਮਿਹਨਤ ਕੀਤੀ ਆ ਜਾਂ ਕਿੰਨੀ ਕੁ ਹੋਰ ਕਰਨੀ ਆ ਅੱਗੇ। ਮਿਹਨਤ ਦਾ ਕੋਈ ਮੁੱਲ ਨਹੀਂ, ਮਿਹਨਤ ਕਰ ਰਹੇ ਹਾਂ, ਪਰਮਾਤਮਾ ਵਾਹਿਗੁਰੂ ਅੱਲਾ ਕਿਰਪਾ ਕਰੂਗਾ, ਇਸ ਗੱਲ 'ਤੇ ਵਿਸ਼ਵਾਸ ਆ। ਕਿਉਂਕਿ ਜੇ ਨਾ ਕਿਰਪਾ ਕਰਨੀ ਹੁੰਦੀ ਤਾਂ ਕਦੋਂ ਦੇ ਇਸ ਲਾਈਨ 'ਚੋਂ ਪਾਸੇ ਹਟ ਕੇ ਅਤੇ ਆਪਦੇ ਕਿਸੇ ਕੰਮ ਕਿੱਤੇ ਲੱਗੇ ਹੁੰਦੇ। ਜਿਹੜਾ ਅੱਜ ਵੀ ਇਸ ਲਾਈਨ ਦੇ ਵਿੱਚ ਆ ਤਾਂ ਕੋਈ ਨਾ ਕੋਈ ਗੱਲ ਆ ਇਹ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਬਈ ਇਹੋ ਜਿਹੀਆਂ ਗਲਤ ਵੀਡੀਓ ਨਹੀਂ ਬਣਾਉਣੀਆਂ ਚਾਹੀਦੀਆਂ। ਤੁਸੀਂ ਹੁਣ ਜੋ ਮਾਫੀਆਂ ਮੰਗ ਰਹੇ ਹੋ, ਪਹਿਲਾਂ ਹੀ ਯਾਰ ਸੋਚ ਕੇ ਬਣਾਇਆ ਕਰੋ। ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਡੁੱਲੇ ਬੇਰਾਂ ਨੂੰ ਹਜੇ ਵੀ ਆਪਾਂ ਇਕੱਠੇ ਕਰਕੇ ਟੋਕਰੀ 'ਚ ਪਾ ਕੇ ਦੁਬਾਰਾ ਧੋ ਕੇ ਰੱਖ ਸਕਦੇ ਹਾਂ। ਕਹਿਣ ਤੋਂ ਭਾਵ ਆ, ਡੁੱਲੇ ਬੇਰ ਤੁਹਾਡਾ ਚੈਨਲ ਆ, YouTube channel ਆ, ਜਿਹੜੇ ਤੁਹਾਡੇ ਪੇਜ ਆ, ਉਹਨਾਂ ਦੇ ਤੁਸੀਂ ਚੰਗੀਆਂ ਵੀਡੀਓ ਲੈ ਕੇ ਆਓ, ਲੋਕ ਤੁਹਾਡੇ ਨਾਲ ਜੁੜੇ ਆ। ਪੰਜਾਬ ਦੀ ਗੱਲ ਕਰੋ, ਪੰਜਾਬੀਅਤ ਦੀ ਗੱਲ ਕਰੋ। ਕੋਈ ਟਾਈਮ ਸੀ ਹਿੰਦੁਸਤਾਨ ਦੇ ਨਕਸ਼ੇ ਦੇ ਵਿੱਚ ਪੰਜਾਬ ਇੱਕ ਚਮਕਦਾ ਸਿਤਾਰਾ ਸੀ ਵੀ ਪੰਜਾਬ ਆ, ਲੋਕੀ ਉਦਾਹਰਨ ਦਿੰਦੇ ਸੀ ਪੰਜਾਬ ਦੀਆਂ, ਤੇ ਅੱਜ ਉਹੀ ਲੋਕ ਮਜ਼ਾਕ ਉਡਾਉਂਦੇ ਆ ਬਾਬਿਓ। ਪੰਜਾਬੀ, ਇਹ ਪੰਜਾਬੀ, ਇਹ ਕਹਿੰਦੇ ਜੀ ਨਸ਼ੇ ਵਾਲੇ ਆ, ਇਹ ਪੰਜਾਬੀ ਤਾਂ ਹੁਣ ਰੀਲਾਂ ਵਾਲੇ ਆ, ਇੰਸਟਾ ਵਾਲੇ ਆ। ਸੋ ਮੈਂ ਇਹ ਨਾ ਸੋਚੋ ਜੀ ਕਿ ਮੈਂ ਫੇਮ ਭਾਲਦਾ ਵੀ ਮੇਰੀ ਸ਼ਾਇਦ ਤੁਸੀਂ ਵੀਡੀਓ ਕੋਈ ਡਾਇਰੈਕਟਰ ਕੋਲੇ ਪਹੁੰਚਾ ਦਿਓ, ਕੋਈ ਲੋੜ ਨਹੀਂ, ਲਾਈਨ 'ਚ ਲੱਗੇ ਹੋਏ ਆ, ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਨਾ ਜੇ ਜਿਹੜਾ ਬੰਦਾ ਅੱਜ ਕੁਰਸੀ 'ਤੇ ਬੈਠਾ, ਉਹਨੇ ਕੁਰਸੀ 'ਤੇ ਉੱਠਣਾ ਅਤੇ ਨਵੇਂ ਨੇ ਬਹਿਣਾ। ਇਹ ਕੁਦਰਤ ਦਾ ਕੀ ਕਹਿੰਦੇ ਹੁੰਦੇ ਆ, ਉਹ ਨਿਜ਼ਮ ਆ, ਕੁਦਰਤ ਦਾ ਪਲਾਨ ਕੀਤਾ ਹੋਇਆ। ਜਿਹਨੇ ਬਹਿਣਾ ਉਹਨੇ ਉੱਠਣਾ ਵੀ ਆ, ਜਿਹੜਾ ਖੜ੍ਹਿਆ ਉਹਨੇ ਬਹਿਣਾ ਵੀ ਆ। ਸੋ ਕੋਈ ਪ੍ਰੋਬਲਮ ਨਹੀਂ, ਲੱਗੇ ਹੋਏ ਆ ਲਾਈਨ ਦੇ ਵਿੱਚ। ਜ਼ਿੰਦਗੀ ਦੇ ਵਿੱਚ ਕੁਛ ਦੋਸਤ ਮਿਲੇ ਆ ਜਿਨ੍ਹਾਂ ਦੀ ਬਦੌਲਤ ਅੱਜ ਮਤਲਬ ਆਪਦੇ ਆਪ ਨੂੰ ਹਜੇ ਵੀ ਸਰਗਰਮ ਰੱਖਿਆ ਹੋਇਆ ਹੈ। ਪਰਿਵਾਰ ਦੀ ਬਹੁਤ ਸਪੋਰਟ ਆ। ਮਤਲਬ ਦੁਬਾਰਾ ਕਹਿ ਰਿਹਾ, ਮੈਂ ਕਿਸੇ ਨੂੰ ਕੋਈ ਗਲਤ ਨਹੀਂ ਕਹਿ ਰਿਹਾ, ਮੈਂ ਕਿਸੇ ਤੋਂ ਕੋਈ ਮਾੜਾ ਨਹੀਂ ਕਹਿ ਰਿਹਾ। ਮੈਂ ਇਹੀ ਕਹਿ ਰਿਹਾ ਕਿ ਭਾਈ ਆਪਦੀ ਵੀਡੀਓ ਨੂੰ ਚੰਗੇ ਢੰਗ ਨਾਲ ਪਾਇਆ ਕਰੋ, ਉਹ ਵੀਡੀਓ ਪਾਇਆ ਕਰੋ ਜਿਹੜੀਆਂ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਦੇਖ ਸਕਦੇ ਹਾਂ, ਪਰਿਵਾਰ ਦੇ ਬੈਠ ਕੇ ਵਿੱਚ ਆਪਾਂ ਇੰਜੋਏ ਕਰ ਸਕਦੇ ਹਾਂ। ਅਤੇ ਇਹ ਨਾ ਹੋਵੇ ਕਿਤੇ ਹੈ ਨਾ ਵੀ ਆਪਾਂ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਅਤੇ ਆਪਦੇ ਪਰਿਵਾਰ ਨੂੰ ਹੀ ਆਪਦੇ ਵਿਰੁੱਧ ਕਰ ਲਈਏ। ਸੋ ਬਹੁਤ ਮੰਦਭਾਗੀ ਘਟਨਾ ਇਹ ਜੋ ਬੀਬੀ ਦਾ ਕਤਲ ਹੋਇਆ। ਮਾਰ ਜਾਣਾ ਜਾਂ ਮਾਰ ਜਾਣਾ ਕਿਸੇ ਮਸਲੇ ਦਾ ਹੱਲ ਤਾਂ ਹੈ ਨਹੀਂ ਗਾ, ਪਰ ਹਾਲਾਤ ਹੀ ਕੁਛ ਇਹੋ ਜਿਹੇ ਹੋਏ ਹੁੰਦੇ ਆ। ਸੋ ਬਾਬਾ ਜੀ ਨੇ ਜੋ ਵੀ ਕੀਤਾ ਸੋਚ ਸਮਝ ਕੇ ਕੀਤਾ ਹੋਣਾ। ਸੋ ਪਰ ਜਿੱਦਾਂ ਦੇ ਹਾਲਾਤ ਆ ਪੰਜਾਬ ਦੇ ਅੱਜ ਆਪਾਂ ਦੇਖ ਰਹੇ ਹਾਂ, ਘਰ ਘਰ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਚਾਰ ਜਣੇ ਇਕੱਠੇ ਬੈਠੇ ਆ, ਚਾਰੇ ਜਣੇ ਫੋਨ 'ਚ ਕੱਢ ਕੇ ਬਹਿ ਜਾਂਦੇ ਆ, ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦੇ। ਪਹਿਲਾਂ ਜਦੋਂ ਫੋਨ ਨਹੀਂ ਹੁੰਦੇ ਸੀ, ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਉਦੋਂ ਰਿਸ਼ਤੇ ਸੀਗੇ ਜਿਹੜੇ ਇਹ ਕਾਇਮ ਸੀਗੇ, ਇੱਕ ਦੂਜੇ ਕੋਲ ਜਾਣਾ, ਗੱਲਾਂ ਬਾਤਾਂ ਕਰਨੀਆਂ। ਹੁਣ ਤਾਂ ਮੋਬਾਈਲਾਂ 'ਚ ਹੀ ਵੜੇ ਰਹਿੰਦੇ ਆਪਾਂ। ਸੋ ਕਿੱਧਰ ਨੂੰ ਤੁਰ ਪਏ ਆਪਾਂ ਬਈ? ਸੁਣਦੇ ਹੁੰਦੇ ਸੀ ਪੰਜ ਦਰਿਆ, ਅਤੇ ਹੁਣ ਇਹ ਛੇਵਾਂ ਆਹ ਸੋਸ਼ਲ ਮੀਡੀਆ ਦਾ ਅਤੇ ਚਿੱਟੇ ਦਾ ਦਰਿਆ, ਨਸ਼ੇ ਦਾ ਦਰਿਆ। ਇਹ ਸਾਇੰਸ ਨੇ ਸਾਨੂੰ ਮੋਬਾਇਲ ਦਿੱਤੇ ਸੀਗੇ ਕਿ ਅਸੀਂ ਆਪਣੇ ਆਪ ਨੂੰ ਚੇਂਜ ਕਰ ਲਈਏ, ਆਪਣੇ ਆਪ ਨੂੰ ਅਸੀਂ ਆਪਣੇ ਆਪ ਨੂੰ ਨਵੀਂ ਦੁਨੀਆ ਨਾਲ ਜੋੜ ਲਈਏ। ਪਰ ਅਸੀਂ ਪਤਾ ਨਹੀਂ ਪੰਜਾਬੀ ਕਿਹੋ ਜਿਹੇ ਹਾਂ, ਪੰਜਾਬੀ ਪੁੱਠੇ ਹਾਂ ਅਸੀਂ, ਮੋਬਾਇਲ ਦਾ ਮਿਸਯੂਜ ਕਰਦੇ ਹਾਂ, ਗਲਤ ਵੀਡੀਓ ਬਣਾਉਂਦੇ ਹਾਂ। ਸੋ ਬਹੁਤ ਮਾੜੀ ਗੱਲ ਆ। ਠੀਕ ਆ, ਤੁਸੀਂ ਮਨੋਰੰਜਨ ਲਈ ਬਣਾਉਂਦੇ ਹੋ, ਤੁਸੀਂ ਬੋਲ ਵੀ ਦਿੰਦੇ ਹੋ ਮੂਹਰੇ ਵੀ ਸਾਡੀ ਵੀਡੀਓ ਵੀ ਅਸੀਂ ਤਾਂ ਮਨੋਰੰਜਨ ਲਈ ਬਣਾ ਰਹੇ ਹਾਂ, ਨਾ ਦੇਖਿਓ। ਬਾਬਾ ਜੀ, ਤੁਸੀਂ ਬਣਾ ਹੀ ਦਿੱਤੀ, ਸਾਡੇ ਮੂਹਰੇ ਆ ਗਈ ਜਦੋਂ, ਤੇ ਉਹ ਸਾਨੂੰ ਕੀ ਪਤਾ, ਤੁਸੀਂ ਤਾਂ ਇੱਕ ਵਾਰ ਤਾਂ ਗਾਲਾਂ ਕੱਢ ਹੈ ਨਾ, ਮਾੜੀ ਗੱਲ ਆ। ਤੁਸੀਂ ਬਹੁਤ ਸਿਆਣੇ ਹੋ, ਚੰਗੇ ਐਕਟਰ ਹੋ ਬਾਬੇ ਤੁਸੀਂ। ਤਾਂ ਇਸ ਜਿਹੜੀ ਤੁਹਾਡੀ ਕੀ ਹੁੰਦੀ ਹੈ ਇਹ ਚੰਗਾਪਣਾ, ਤੁਹਾਡੀ ਪੋਜ਼ੀਟਿਵਿਟੀ ਆ, ਇਹਨੂੰ ਚੰਗੇ ਪਾਸੇ ਰੱਖੋ, ਮਾੜੇ ਪਾਸੇ ਨਾ ਲੈ ਜਾਓ। ਹੁਣ ਤੁਸੀਂ ਵਾਅਦਾ ਕੀਤਾ ਗੁਰੂ ਵਾਲੇ ਬਣੋਗੇ ਤਾਂ ਗੁਰੂ ਵਾਲੇ ਬਣੋ, ਚੰਗੀਆਂ ਵੀਡੀਓ ਬਣਾਓ, ਤੁਹਾਡੇ ਵਧੀਆ ਪੇਜ ਬਣੇ ਹੁਣ, ਚੰਗੀਆਂ ਫਿਲਮਾਂ ਬਣਾਓ ਔਰ ਆਪਣੇ ਪੰਜਾਬ ਪੰਜਾਬੀਅਤ ਨੂੰ ਜਿੰਦਾਬਾਦ ਰੱਖੋ। ਸੋ ਮੈਂ ਫਿਰ ਕਹਿ ਰਿਹਾ ਕਿ ਮੈਂ ਇਹ ਸੁਣਨ ਲਈ ਕੋਈ ਨਹੀਂ ਕਰਦਾ, ਮੈਂ ਤਾਂ ਨਿਮਾਣਾ ਜਿਹਾ ਕਬੀਲਦਾਰ ਜਿਹਾ ਬੰਦਾ ਤੇ ਜ਼ਿਆਦਾ ਟਾਈਮ ਪਾਸ ਕਰ ਰਿਹਾ। ਪਰ ਮੈਨੂੰ ਲੱਗਿਆ ਕਿਉਂਕਿ ਮੈਨੂੰ ਜਦੋਂ ਮੇਰੇ ਨਾਲ ਦੇ ਕਹਿੰਦੇ ਨਾ ਫਲਾਨਾ ਬੰਦਾ ਜੱਟ ਜੂਲੀਅਟ 3 'ਚ ਆ ਗਿਆ ਓਏ, ਫਲਾਨਾ ਫਲਾਨੀ ਫਿਲਮ 'ਚ ਆ ਗਿਆ, ਤੂੰ ਕਿਉਂ ਨਹੀਂ ਆਉਂਦਾ? ਮੈਂ ਭਰਾਵਾ ਤਾਂ ਨਹੀਂ ਆਉਂਦਾ, ਮੇਰੇ ਤੋਂ ਸੋਸ਼ਲ ਮੀਡੀਆ 'ਤੇ ਗੰਦ ਨਹੀਂ ਪੈਂਦਾ, ਡਬਲ ਮੀਨਿੰਗ ਵੀਡੀਓ ਬਣਦੀਆਂ ਹੀ ਨਹੀਂ। ਮੇਰੇ ਖੁਦ ਦੇ 4 ਭੈਣਾਂ, 5 ਭੂਆ, 9 ਕੁੜੀਆਂ ਸਾਡੇ ਘਰੇ ਆ, ਤੇ ਫਿਰ ਮੈਂ ਉਹਨਾਂ ਨੂੰ ਵੀ ਜਵਾਬ ਦੇਊਂਗਾ ਵੀ ਮੇਰੇ ਕੰਮ ਦੇਖਣਗੇ। ਇਸ ਲਈ ਮੈਂ ਤਾਂ ਭਰਾਵਾ ਜੰਗ ਦੀ ਜ਼ਮੀਰ ਵਾਲਾ, ਉਨੀ ਕੀ ਗੱਲ ਕਰਦਾ ਜਿੰਨੀ ਕੁ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ, ਔਰ ਜ਼ਿਆਦਾ ਜ਼ਿਆਦਾ ਬੋਲਿਆ ਜਾਵੇ ਤਾਂ ਮਾਫ ਕਰਿਓ। ਸੋ ਜਿਉਂਦੇ ਰਹੋ, thank you. Punjabi Punjabi ਜਿੰਦਾਬਾਦ।